ਤਾਂ ਅੱਜ ਤਰੀਕ ਹੈਗੀ ਆ ਸਤਾਰਾਂ ਫਿਲੀਪੀਨਸ ਦੇ ਵਿੱਚ, ਸਤਾਰਾਂ ਅਪ੍ਰੈਲ, ਮਹਾਲ ਨਾ ਆਰੋ ਕੱਲ੍ਹ ਨੂੰ ਆ, ਹੋਲੀ ਵੀਕ ਚੱਲ ਰਿਹਾ ਏ। ਕਹਿਣ ਦਾ ਭਾਵ ਵੀ ਇੱਥੇ ਸਭ ਤੋਂ ਜ਼ਿਆਦਾ ਜ਼ਰੂਰੀ ਮਨਾਇਆ ਜਾਣ ਵਾਲਾ ਤਿਉਹਾਰ ਹੁੰਦਾ ਏ, ਕਿਉਂਕਿ ਜੀ ਜਿਹੜੇ ਖਾਸ ਕਰਕੇ ਜਿਹੜੀ ਕ੍ਰਿਸਚੀਅਨ ਕਮਿਊਨਿਟੀ ਆ, ਕਿਉਂਕਿ ਜੀਸਸ ਦੇ ਰਿਲੇਟਡ ਮਨਾਉਂਦੇ ਹੁੰਦੇ ਆ। ਕੱਲ੍ਹ ਨੂੰ ਅਠਾਰਾਂ ਤਰੀਕ ਨੂੰ ਆ ਵੈਸੇ। ਅਤੇ ਅੱਜ ਮੈਂ ਸਦੇਹ ਗਿਆਰਾਂ ਵਜੇ, ਗਿਆਰਾਂ ਵੱਜ ਗਿਆ ਅਤੇ ਅੱਜ ਮੈਂ ਕੰਮ ਤੋਂ ਆ ਗਿਆ ਹੁਣੀ ਸਦੇਹਾਂ। ਉਹਦਾ ਕਾਰਨ ਹੈਗਾ ਏ, ਅੱਜ ਹੈਗਾ ਦਿਨ ਥੋੜ੍ਹਾ ਜਿਹਾ ਖਾਸ, ਅਸੀਂ ਵੀ ਜਾਣ ਲੱਗੇ ਹਾਂ ਕਿਉਂਕਿ ਕੱਲ੍ਹ ਦੀ ਹੈਗੀ ਆ ਸਾਨੂੰ ਛੁੱਟੀ, ਸਾਰੀ ਫਿਲੀਪੀਨ ਹੀ ਬੰਦ ਹੁੰਦੀ ਆ ਅਠਾਰਾਂ ਤਰੀਕ ਨੂੰ। ਬੰਦ ਕਹਿਣ ਦਾ ਭਾਵ ਵੀ ਛੁੱਟੀ ਮਨਾਈ ਜਾਣੀ ਆ। ਗਰਮੀ ਬਹੁਤ ਜ਼ਿਆਦਾ ਚੱਲ ਰਹੀ ਆ। ਅਤੇ ਹੁਣ ਮੈਂ ਸਦੇਹਾ ਤਾਂ ਆ ਗਿਆ ਏ, ਕੰਮ ਕਾਰ ਇੰਨਾ ਅੱਜ ਹੈ ਨਹੀਂ ਸੀ, ਨਿਬੇੜ ਕੇ ਆ ਗਿਆ ਫਟਾਫਟ। ਅਤੇ ਅੱਜ ਅਸੀਂ ਜਾਣਾ ਏ ਇਨਫੰਤਾ ਕੈਸਨ ਨੂੰ, POLILIAO ISLAND ਵੱਜਦਾ ਜਿਹੜਾ, ਉੱਥੇ ਬੀਚ 'ਤੇ ਨਹਾਉਣ ਜਾਣਾ ਏ, ਫੈਰੀ 'ਤੇ ਚੜ੍ਹ ਕੇ ਜਾਵਾਂਗੇ ਉਹ ਵੀ। ਅਤੇ ਹਜੇ ਤਾਂ ਮੈਂ ਖਾਣਾ ਪਾਣੀ ਖਾਣਾ ਏ ਤਾਂ, ਅਤੇ ਬਾਅਦ 'ਚੋਂ ਪੈਕਿੰਗ ਵਗੈਰਾ ਕਰਨੀ ਆ, ਅਤੇ ਉਸ ਤੋਂ ਬਾਅਦ ਮੈਨੂੰ ਸੌਣ ਦਾ ਬਹੁਤ ਜ਼ਿਆਦਾ ਮਨ ਕਰ ਰਿਹਾ। ਅੱਗੇ ਮੈਂ ਦੁਪਹਿਰੇ ਹਰ ਰੋਜ਼ ਸੌਂਦਾ ਹੁੰਦਾ, ਉਹਦੇ ਕਾਰਨ ਮੇਰੀ ਬੋਡੀ ਨੂੰ ਉਵੇਂ ਆਦਤ ਪਈ ਵੀ ਆ। ਤਾਂ ਹੁਣ ਮੈਂ ਵੇਖਣਾ, ਅਸੀਂ ਤੁਰਨਾ ਤਾਂ ਇੱਥੋਂ ਤਿੰਨ ਕੁ ਵਜੇ ਆ, ਸਾਡਾ ਹੈਗਾ ਢਾਈਆਂ ਤਿੰਨਾਂ ਘੰਟਿਆਂ ਦਾ ਰਾਹ ਹੈ ਇਨਫੰਤਾ ਕੈਸਨ ਨੂੰ। ਅਤੇ ਇਹ ਉਸ ਤੋਂ ਬਾਅਦ ਅਸੀਂ ਚੜ੍ਹਾਂਗੇ ਫੈਰੀ 'ਤੇ, ਜਿਹੜਾ ਸਮੁੰਦਰੀ ਜਹਾਜ਼ ਹੁੰਦਾ ਏ, ਉਹ 'ਤੇ ਹੀ ਘੋੜੇ ਲੱਦ ਲੈਣੇ ਆਪਾਂ। ਤਾਂ ਅਤੇ ਦੋਵਾਂ ਘੰਟਿਆਂ ਦਾ ਰਾਹ ਉੱਥੇ ਹੋਊਗਾ, ਸਾਰੀ ਰਾਤ ਮੰਨ ਲਾ ਰਾਤ ਜਿਹੇ ਦੇ ਨੇੜੇ ਪਹੁੰਚਾਂਗੇ ਅਸੀਂ, ਵੀ ਅੱਠ ਕੁ ਵਜੇ ਦੇ ਨੇੜੇ, ਸਾਢੇ ਅੱਠ ਪਹੁੰਚਾਂਗੇ ਉੱਥੇ POLILIAO ISLAND 'ਤੇ। ਅਤੇ ਰਾਤ ਦਾ ਅਸੀਂ ਉੱਥੇ ਕਮਰਾ ਔਨਲਾਈਨ ਕਰਾ ਲਿਆ ਸੀ ਮੌਕੇ 'ਤੇ, ਜਮਾਂ ਮੌਕੇ 'ਤੇ ਕਰਾਇਆ ਅਤੇ ਮਸਾਂ ਮਿਲਿਆ ਸਾਨੂੰ ਕਮਰਾ ਵੀ। ਅਤੇ ਵੈਸੇ ਸਸਤੇ 'ਚ ਹੀ ਮਿਲ ਗਿਆ, ਬਾਈ ਕੁ ਸੌ ਰੁਪਈਏ ਦੇ ਵਿੱਚ ਮਿਲ ਗਿਆ, ਪੇ ਪੈਸੋਸ ਦੇ ਵਿੱਚ, ਬਾਈ ਕੁ ਸੌ ਦੇ ਵਿੱਚ ਇੱਥੋਂ ਵਾਲੇ 'ਚ। ਪਹਿਲਾਂ ਮੈਂ ਊਂ ਬਥੇਰੇ ਲੱਭੇ, ਉਹ ਕਹਿੰਦੇ ਮਹੀਨਾ ਪਹਿਲਾਂ ਹੀ ਬੁੱਕ ਹੋ ਗਿਆ, ਕਿਉਂਕਿ ਲੋਕ ਛੁੱਟੀ ਦਾ ਕਰਕੇ ਆਉਂਦੇ ਨਾ ਪਿੰਡਾਂ ਮੁੰਡਾਂ ਤੋਂ, ਅਤੇ ਘਰ ਪਰਿਵਾਰ ਲੈ ਕੇ ਆਉਂਦੇ, ਫੈਮਿਲੀ ਲੈ ਕੇ ਆਉਂਦੇ, ਰਿਜ਼ੋਰਟ ਵਗੈਰਾ ਸਾਰੇ ਫੁੱਲ ਆ। ਅਤੇ ਬੀਚ ਵੀ ਹੋ ਸਕਦਾ ਉੱਥੇ ਫੁੱਲ ਹੀ ਹੋਣਗੇ, ਵੀ ਪਬਲਿਕ ਬਹੁਤ ਜ਼ਿਆਦਾ ਹੋਊਗੀ। ਅਤੇ ਅਸੀਂ ਚੱਲੇ ਹੈਗੇ ਆ ਇੱਥੋਂ, ਮੈਂ ਆ, ਮਣੀ ਆ, ਮਾਮੇ ਦਾ ਛੋਹਰ ਆ ਦਗਾੜੇ ਵਾਲਾ ਹੋ ਗਿਆ, ਅਤੇ ਲਾਲੇ ਕਾ ਹੋ ਗਿਆ, ਕਿੰਦਾ ਆਪਣਾ ਯਾਰ ਮਾਲੇ ਵਾਲਾ, ਅਤੇ ਅਸੀਂ ਚਾਰ ਹੀ ਚੱਲਾਂਗੇ। ਅੱਗੇ ਸਾਡੇ ਨਾਲ ਬਾਈ ਸਾਹਿਬ ਹੁੰਦਾ ਏ, ਉਹਦਾ ਕਰਕੇ ਨਜ਼ਾਰਾ ਐਤਕੀ ਘੱਟ ਗਿਆ, ਬਾਈ ਸਾਹਿਬ ਹੈ ਨਹੀਂ ਗਾ, ਉਹ ਇੰਡੀਆ ਗਿਆ ਵਾ ਏ ਤਾਂਹੀਓ। ਜੇ ਬਾਈ ਸਾਹਿਬ ਹੁੰਦਾ ਫਿਰ ਆਪਾਂ ਗੋਲੂ ਨੂੰ ਵੀ ਨਾਲ ਲੈ ਜਾਣਾ ਸੀਗਾ, ਫਿਰ ਤਿੰਨ ਮੋਟਰਸਾਈਕਲ ਹੋ ਜਾਣੇ ਸੀ। ਅਤੇ ਹੁਣ ਦੋ ਹੀ ਆ, ਅਸੀਂ ਤਾਂਹੀਓ ਚਾਰ ਜਣੇ ਜਾਵਾਂਗੇ ਕੇਰਾਂ। ਅਤੇ ਤਿਆਰੀ ਕਰਨੀ ਆ, ਸਮਾਨ ਵਗੈਰਾ ਪੈਕ ਕਰਨਾ ਹੈ, ਅਤੇ ਮੈਂ ਕੇਰਾਂ ਖਾਣਾ ਪਾਣੀ ਖਾਣ ਲੱਗਦਾ ਏ, ਅਤੇ ਉਸ ਤੋਂ ਬਾਅਦ ਹੀ ਵੇਖਾਂਗੇ। ਤਾਂ ਜੁੜੇ ਰਹੋ ਵੀਡੀਓ ਦੇ ਵਿੱਚ, ਤੁਹਾਨੂੰ POLILIAO ISLAND ਘੁਮਾ ਕੇ ਲਿਆਵਾਂਗੇ। ਹੁਣੀ ਹੁਣੀ ਮੈਂ ਸਮਾਨ ਕੱਢਦਾ ਸੀ ਅਤੇ ਆਹ ਮੈਂ ਇੰਨਾ ਕੁ ਸਿਲੈਕਟਿਵ ਜਿਹਾ ਸਮਾਨ ਕੱਢਿਆ ਜਿਹੜਾ ਉੱਥੇ ਬਿੱਲੀ ਆਉਣਾ ਏ। ਅਤੇ ਆਹ ਆਪਣੀ ਜਿਹੜੀ ਮੇਰੀ ਫੇਵਰੇਟ ਉਹ ਟਰਾਊਜ਼ਰ ਆ, ਲੋਅਰ ਕਹਿ ਲਓ, ਪੈਂਟ ਕਹਿ ਲਓ, ਅਤੇ ਦੋ ਅੰਡਰਵੇਅਰ ਹੋ ਗਈਆਂ, ਸਨ ਬਲੋਕ ਹੋ ਗਈ, ਫਿਫਟੀ ਐਸ ਪੀ ਐਸ ਦੀ ਆ ਧੁੱਪ ਤੋਂ ਬਚਣ ਨੂੰ। ਅਤੇ ਆਹ ਮੇਰੇ ਸਵੀਮਿੰਗ ਟਰੰਕ ਹੋ ਗਏ, ਫ ਫਲੋਰਲ ਹੋ ਗਈ ਬੀਚ 'ਤੇ ਪਾਉਣ ਨੂੰ। ਅਤੇ ਆਹ ਇਨ ਕੇਸ ਜੇ ਜ਼ਿਆਦਾ ਗਰਮੀ ਹੋਈ ਤਾਂ ਲੌਂਗ ਸਲੀਵ ਆ, ਡਰਾਈ ਫਿੱਟ ਆ ਇਹ ਵੀ, ਅਤੇ ਇਹ ਪਾਵਾਂਗੇ। ਅਤੇ ਰਾਤ ਵਾਸਤੇ ਆਹ ਹੋਊਗੀ ਆਪਣੇ ਕੋਲ ਸੰਦੋ।
ਤੇ ਜਿਹੜੀ ਆਹ ਪੈਂਟ ਆ, ਇਹ ਮੈਂ ਜਾਂਦਾ ਹੋਇਆ ਪਾ ਕੇ ਜਾਊਂਗਾ ਤੇ ਉੱਧਰੋਂ ਆਉਂਦਾ ਹੋਇਆ ਵੀ ਇਹੀ ਪਾ ਕੇ ਜਾਊਂਗਾ। ਇਹ ਆਉਣ ਜਾਣ ਵਾਸਤੇ, ਇਹ ਬਾਅਦ 'ਚੋਂ ਜਾ ਕੇ ਲਾ ਦੇਣੀ ਆ ਉੱਥੇ, ਫਿਰ ਤਾਂ ਸ਼ਾਰਟਸ ਵਗੈਰਾ ਦੇ ਵਿੱਚ ਹੋਊਗਾ। ਤੇ ਕੇਰਾਂ ਤਾਂ ਇਹੀ ਆ, ਬਾਕੀ ਬਾਕੀ ਹੋਰ ਐਡ ਔਨ ਹੋ ਸਕਦਾ ਹੈ ਕੁਛ ਵੀ। ਕੇਰਾਂ ਦਾ ਫਿਲਹਾਲ ਤਾਂ ਮੈਂ ਇੰਨਾ ਕੁ ਪਾਸੇ ਕੱਢ ਕੇ ਰੱਖ ਲਿਆ। ਬਾਕੀ ਬਾਹਲਾ ਭਾਰ ਲਿਆਉਣ ਦਾ ਵੀ ਫਾਇਦਾ ਨਹੀਂ ਗਿਆ, ਕਿਉਂਕਿ ਇੱਕ ਰਾਤ ਹੀ ਲਾਉਣੀ ਆ, ਇੱਕ ਦਿਨ ਇੱਕ ਰਾਤ, ਇੰਨਾ ਵੀ ਆਪਾਂ ਤਿਆਰ ਹੋ ਕੇ ਕਰਨਾ। ਬਾਕੀ ਇਹਨਾਂ ਦੇ ਵੀ ਲੀੜੇ ਲੱਤੇ ਹੋ ਜਾਣੇ ਆ। ਇੱਕ ਤੌਲੀਆ ਰਹਿ ਗਿਆ ਸੱਚ, ਉਹ ਤਾਂ ਜ਼ਰੂਰੀ ਆ। ਇਹਨੂੰ ਖੋਲ ਖੂਲ ਕੇ ਝਾੜ ਚੰਗੀ ਤਰ੍ਹਾਂ ਬਾਹਰੋਂ।
ਭਾਵੇਂ ਇਹਨੂੰ ਕੀ ਆਇਆ?
ਆਪ ਕਿੰਨਾ ਦਾ ਕਰਦਾ ਭੈਣ।
ਇਹ ਐਂ ਟੂਰਿਸਟ ਐਂ ਹੁੰਦੇ ਆ।
ਟੂਰਿਸਟ ਆਈ ਕਿੰਨੇ ਟਾਈਮ ਦਾ ਪਿਆ ਏ? ਲੈ ਤੇਰੇ ਤਾਂ ਵੀਜ਼ੇ ਵੂਜੇ ਵੀ ਇੱਥੇ ਹੀ ਪਏ ਆ ਵਿੱਚ ਹੀ।
ਇਹ ਕੀ ਆ? ਨਹੀਂ ਨਹੀਂ, ਵੀਜ਼ੇ ਨਹੀਂ ਇਹ ਬਈ, ਇਹ ਮੋਟਰ ਦੇ ਰਜਿਸਟਰ ਆ ਇਹ।
ਇਹ ਆ ਮੋਟਰ ਦੀ ਟਰੈਕਟਰ ਬੈਗ 'ਚ ਰੱਖੀ ਪਈ।
ਆ ਮੇਰਾ ਲਾਇਸੈਂਸ ਕਿਹੜਾ ਗਵਾਚ ਗਿਆ ਸੀਗਾ, ਉਹਦੇ ਆ
ਹੂੰ
ਫੋਟੋ ਕਾਪੀਆਂ ਆ ਵੀ। Manveer Singh Indian citizen,
Indian citizen
ਬਹੁਤ ਕੀ ਤੇ ਪੇਪਰ ਆ ਸਾਡੇ।
ਆਪਣੇ ਤਾਂ ਹੋ ਗਏ। ਆਪਦੀ ਟੀ-ਸ਼ਰਟ ਵਗੈਰਾ ਹੋਰ ਪਾ ਲਾ, ਚਿੱਟੀ ਤੂੰ ਪਾ ਲਈ, ਆਹ ਮੈਂ ਪਾ ਲੂੰਗਾ।
ਆਪਾਂ ਆਪਣਾ ਸਹੀ ਆ।
ਬਾ ਉਹਨਾਂ ਦੋਵਾਂ ਦੇ ਰਹਿ ਗਏ, ਤੌਲਗੇ ਪਾ ਲਾ। ਇਹ 'ਚ ਦੋ ਵੀ ਹੋ ਗਿਆ। ਮੈਂ ਤੇ ਮਣੀ ਦਾ ਤਿਆਰ ਆ, ਦਗਾੜੇ ਵਾਲਾ ਵੀ ਨਹੀਂ ਹਜੇ ਤਾਈਂ ਆਇਆ ਮਾਮੇ ਦਾ ਸ਼ੋਰ, ਤੇ ਕਿੰਦਾ ਵੀ ਨਹੀਂ ਆਇਆ ਲਾਲੇ ਕਾ ਮਾਲੇ ਕਾ। ਉਹ ਤਾਂ ਹਜੇ ਦੋ ਵਜੇ ਕਹਿੰਦੇ, ਮੈਂ ਦੋ ਵਜੇ ਬਾਬੇ ਆ ਜਾਊਂਗਾ। ਤੇ ਉਹਨਾਂ ਟਾਈਮ ਮੈਂ ਖਾਣ ਲੱਗਦਾ ਹਾਂ ਰੋਟੀ। ਮੈਂ ਤੜਕੇ ਦੀ ਇਕੱਲੇ ਚਿਕਨ ਵਗੈਰਾ ਹੀ ਖਾਧਾ, ਤਨੌਲਾ ਵਗੈਰਾ, ਮੈਂ ਚੌਲ ਜਮਾਂ ਨਹੀਂ ਖਾਧੇ, ਜਮਾਂ ਕਾਰਬ ਕੋਈ ਵੀ ਨਹੀਂ ਲਿਆ ਤੜਕੇ ਦਾ, ਜ਼ੀਰੋ ਕਾਰਬ ਆ ਜਮਾਂ। ਤੇ ਹੁਣ ਖਾਣ ਲੱਗਿਆ ਉਹੀ ਮਿੱਸੀਆਂ ਰੋਟ ਮਿੱਸੀਆਂ ਕਿਹੜੀਆਂ ਰੋਟੀਆਂ ਏ? ਮਿੱਸੀਆਂ ਰੋਟੀਆਂ ਬਣ ਕੇ ਆਈਆਂ ਅੱਜ, ਉਹ ਖਾਂਦੇ ਆ। ਮੈਂ ਜਿਹੜਾ ਘਰ ਦਾ ਆਪਣਾ ਅੰਬ ਦਾ ਤਿਆਰ ਚਾਰ ਤਿਆਰ ਕੀਤਾ ਸੀਗਾ ਤੇ ਉਹ ਸਕਸੈਸਫੁਲ ਹੋ ਗਿਆ ਵੀ ਤਿਆਰ ਹੋ ਗਿਆ, ਪਹਿਲੀ ਵਾਰ ਉਹ ਕੀਤਾ ਸੀ। ਤਾਂ ਉਹਦੇ ਚੱਕਰ ਦੇ ਵਿੱਚ ਦਗਾੜੇ ਵਾਲਾ ਆਹ ਹੋਰ ਅੰਬ ਲਿਆ ਆ ਪੰਜ ਸੱਤ ਕਿਲੋ, ਕਹਿੰਦੇ ਇਹਦਾ ਵੀ ਪਾ ਦੇਣਾ ਵੀ ਪਹਿਲਾਂ ਨਾਲ ਤਾਂ ਕਾਮਯਾਬ ਹੋ ਗਿਆ, ਹੁਣ ਇਹ ਵੀ ਪਾ ਦੇਣਾ ਏ, ਇਹ ਵੀ ਤਿਆਰ ਹੋ ਜਾਊਗਾ ਮਗਰੀ। ਤਾਂ ਅਸੀਂ ਮੈਂ ਖਾਣਾ ਏ ਤੇ ਲੀੜੇ ਲੱਤੇ ਅਸੀਂ ਆਹ ਵੀ ਕੱਢ ਕੇ ਰੱਖ ਲਿਆ, ਦੋ ਤੌਲਗੇ। ਆਹ ਬੈਗ ਜਦੋਂ ਅਸੀਂ ਨਹਾਉਣ ਜਾਵਾਂਗੇ ਸਵੀਮਿੰਗ ਤੇ, ਆਹ ਮਣੀ ਦਾ ਬੈਗ ਆ ਜਿਹੜਾ ਉਦੋਂ ਇੰਡੀਆ ਤੋਂ ਲੈ ਕੇ ਆਇਆ ਸੀਗਾ ਉਹ। ਤੇ ਆਹ ਬਾਕੀ ਸਾਰਾ ਸਮਾਨ ਆ, ਕੌਫੀ ਵਗੈਰਾ, ਬੁਰਸ਼, ਆਹ ਸੂਬਾ ਡਰਾਈਵਿੰਗ ਕਰਨੀ ਉਹਨੇ ਉਹਨੇ ਹੋਰ ਬਸ ਲਟਰਮ ਪਟਰਮ। ਆਹ ਦੋ ਪੰਤਾਲੀ ਹੋ ਗਏ, ਹੁਣ ਤੁਰਨ ਲੱਗੇ ਅਸੀਂ, ਤਿਆਰੀ ਪੂਰੀ ਆ। ਨੈਣਾ ਦੇਵੀ ਵਾਲਿਆਂ ਨੂੰ ਬੈਗ ਲੱਦ ਲਿਆ, ਗੁੰਡਾ ਬਣ ਗਿਆ ਜਮਾਂ ਉਹਨਾਂ ਨੂੰ। ਹਾਂ, ਇਹਦੇ ਵਿੱਚ ਲੱਦੀ ਫਿਰਦਾ।
ਨੈਟ ਹੈਗਾ ਯਾਰ।
ਸਹੀ ਆ ਜਾ। ਪੂਰੇ ਤਿੰਨ ਵਜੇ ਤੁਰਨ ਲੱਗੇ ਆ, ਸਾਢੇ ਤਿੰਨ ਹੋ ਗਏ ਆ ਤੇ ਹੁਣ ਅਸੀਂ ਆਪਾਂ ਤਨਾਈ ਗੁਰੂ ਘਰ ਆਏ ਆ। ਇੱਥੇ ਰਾਤ ਸਾਡੀ ਵਾਟ ਹੈਗੀ ਆ ਸਾਡੀ ਲੰਮੀ ਥੋੜ੍ਹੀ ਜਿਹੀ, ਦੋ ਘੰਟੇ ਪਏ ਆ ਦੋਵਾਂ ਦੀ। ਤਾਂਹੀਓ ਮੱਲੇ ਵਾਲਾ ਕਹਿੰਦਾ ਕਹਿੰਦਾ ਆਪਣਾ ਆੜੀ ਕਹਿੰਦਾ ਗੁਰੂ ਘਰ ਮੱਥਾ ਟੇਕ ਕੇ ਫੇਰ ਹੀ ਜਾਣਾ, ਤੇ ਉਹ ਵੀ ਆਉਂਦੇ ਆ ਮਗਰ ਹੀ ਆ। ਟ੍ਰੈਫਿਕ ਸੀਗਾ ਥੋੜ੍ਹਾ ਜਿਹਾ, ਹੁਣ ਪਹੁੰਚ ਗਏ ਵਧੀਆ। ਭਜਾ ਬਹੁਤ ਲਾ ਲਏ ਨੇ।
ਚੱਲ ਤੋਰ, ਉਹਦਾ ਤੁਰ ਗਏ। ਹੁਣ ਤਾਂ ਉੱਥੇ ਜਾ ਕੇ ਮਿਲਾਂਗੇ, ਤੁਰ ਗਏ। ਕਿੰਨੀ ਵਾਰ ਰਹਿ ਗਈ ਦਗਾੜਾ?
ਰਹਿ ਗਿਆ ਨਾ ਸੱਠ ਕਿਲੋਮੀਟਰ।
ਅੱਠ, ਦੋ ਘੰਟੇ ਨਾ ਘੰਟਾ, ਸਾਢੇ ਚਾਰ ਹੋਣ ਵਾਲੇ ਆ, ਹੋ ਗਏ।
ਆਜੇ ਦੋ ਘੰਟੇ ਲੱਗ, ਘੰਟਾ ਡੇਢ ਘੰਟਾ। ਉਹ ਬੰਕਾ ਜਾਣਾ ਤੁਰ ਪਵੇ ਦੂਜਾ ਸ਼ੈਪ ਆਪਣਾ।
ਫੈਰੀ ਫੈਰੀ ਹੁੰਦੀ ਉਹ। ਫਿਰ ਰੁਕਿਆ ਹਾਈਡਰੇਸ਼ਨ ਕਰਨ ਵਾਸਤੇ, ਬੂਕੋ ਪੀਣ ਵਾਸਤੇ, ਨਾਰੀਅਲ ਪਾਣੀ। ਕਿਵੇਂ ਆ?
ਮਨਜੀਤੇ ਆ ਜਾ ਓਏ।
ਮਿੱਠਾ ਹੈ? ਮਿੱਠਾ
ਆ ਮਿੱਠਾ ਮੈਂ ਛੋਟਾ ਨਾਰੇ ਵੜਾਈ ਮਿੱਠਾ ਹੁੰਦਾ ਨਾ ਪਾਣੀ ਥੋੜਾ ਹੁੰਦਾ। ਮਨਜੀਤੇ ਆ ਜਾ ਓਏ।
ਮਜੀਦ ਤਾਂ ਨਹੀਂ ਆਉਂਦਾ ਆਣਾ।
ਤੇਰੇ ਤੋਂ ਸਦਕੇ ਜਾਵਾਂ, ਹੋ ਦਿਲ ਕਰੇ ਦੁਆਵਾਂ, ਬਦਨਾਮੇ ਤੇਰੇ ਤੋਂ ਸਦਕੇ ਜਾਵਾਂ।
ਇੱਕ ਪਾਸੇ ਇੱਕ ਪਾਸੇ ਸਮੁੰਦਰ ਆ, ਦੂਜੇ ਪਾਸੇ ਪਹਾੜ ਆ ਸਾਰੇ।
ਆਹ ਯਾ
ਆ ਵੀਰੇ ਆਹੀ ਗੇਟ ਆ। Thank you.
ਇਹਨੂੰ ਪੁੱਛਣਾ ਕਿੰਨੇ ਵਜੇ ਜਾਣਾ।
ਆਹ ਟਿਕਟ ਦੇ ਦੇ।
ਯਾ ਨੀਲਾ ਨੀਲਾ।
ਉਹ ਪਾਣੀ ਦਾ ਮਗਰ ਲੰਘਿਆ ਜਿਹੜਾ ਕਾਲਾ ਸੀਗਾ।
ਇਹ ਉਹ ਨਹੀਂ ਲੱਗਦਾ ਮਤਲਬ
ਹੁਣੀ ਹੁਣੀ ਸਾਡੇ ਮੂਹਰੇ ਸਾਢੇ ਪੰਜ ਵਾਲਾ ਤਾਂ ਜਹਾਜ਼ ਸਾਡਾ ਲੰਘ ਗਿਆ। ਹੁਣ ਕਹਿੰਦੇ ਅਗਲਾ ਅੱਠ ਵਜੇ ਤੁਰੂਗਾ।
ਓਏ ਆ ਲਾ ਯਾਰ ਬਕਸਾ ਜਾ ਆਪਾਂ ਤਾਂ ਜਾ ਕੇ
ਤੇ ਅਸੀਂ ਤਾਂ ਆਪਦੇ ਨਹੀਂ ਪੂਰਾ ਖਿੱਚ ਗਏ ਸੀ, ਸਾਡੇ ਮੂਹਰੇ ਮੂਹਰੇ ਲੰਘਿਆ ਨਾ ਸਾਢੇ ਪੰਜ ਪੂਰੇ। ਅਸੀਂ ਪੰਜ ਚੌਂਤੀ ਤੇ ਇੱਥੇ ਪਹੁੰਚੇ ਹਾਂ ਪੋਰਟ ਤੇ।
ਆ ਲੱਗਦਾ ਕਦੋਂ ਨਹੀਂ ਯਾਰ,
ਮੁੱਕੀ ਮਾਰ
ਇਹ ਤਰ੍ਹਾਂ ਕੋ ਹੋਇਆ।
ਆ ਲੋਕ ਲੱਗਾ ਹੋਵੇ।
ਉਹ ਕਹਿੰਦੇ ਤੁਹਾਡੇ ਕੋਲ ਇੰਨਾ ਟਾਈਮ ਹੈਗਾ, ਘੁੰਮ ਫਿਰ ਲਓ, ਕੁਛ ਕਰ ਲਓ, ਤੇ ਉਹ ਕਰਦੇ ਆ।
ਤੇ ਹੱਥ ਮਾਰ ਤੇ ਲੱਗ ਜਾਣੇ ਨੂੰ ਜ਼ੋਰ ਦੀ ਊਂ ਹੀ ਆ ਨੱਪੀ ਨਾ।
ਰਾੜੀ ਤਾਂ ਚੜ ਗਿਆ, ਆਪਾਂ ਵੀ ਤਾਂ ਜਾਂਦੇ ਆ।
ਬਾਹਰ ਛੱਡੇ ਓਏ
ਚੱਡਾ ਦਾ ਉਹ ਭੱਜ ਗਿਆ ਹੋਵੇ। ਸਮੁੰਦਰ ਹੀ ਸਮੁੰਦਰ ਦੂਰ ਤਾਈਂ। Golden hour, golden hour.
ਮਾਰੇ ਭਾਵੇਂ ਨਾ ਚਾਬੀ ਖਰਾਬ ਕੀਤੀ ਮੈਂ ਆਪਦੀ।
ਲੈ
ਆ ਇਹਦਾ ਲੋਕ ਉਹ ਹੋ ਗਿਆ ਸੀ ਯਾਰ, ਯਾਰ ਲੱਗੀ ਵੀ।
ਵੱਡਾ ਚੱਲਿਆ ਏ।
ਵਾਹ ਵਾਹ ਥੋੜੀ ਜਿਹੀ ਭਿਉਂ ਕੇ ਪਾ ਦੇ ਵਿੱਚ
ਮੈਂ ਭਾਵੇਂ ਦੋ ਤੌਂਕੀ ਬਹੁਤ ਆਂਦਾ, ਉਹ ਕਹਿੰਦਾ ਭਾਵੇਂ ਵਾਹ ਪਾ ਦੇ ਹੁਣ।
ਦੋ ਤੋਂ ਕੇ ਬਹੁਤ ਆ।
ਹੱਥ ਕਦੇ ਲਾਉਣਾ ਹੀ ਪਾ ਦੇ।
ਰਤਨ ਦੀ ਤੇ ਬਹਿ
ਓਏ ਕੋਕ ਇਹ ਆ ਨਾ।
ਮੈਂ ਰੋਟੀਆਂ ਨਾਲ ਕੋਕ ਕਿੱਥੋਂ ਪੀਂਦੇ? ਨਾ ਕਾਫੀ ਪੀਣ ਨੂੰ ਫਿਰਦਾ, ਨਾ ਇਹ ਕੋਕ। ਇਹ ਹਿੱਲਾ ਹੀ ਫਿਰਦਾ ਇੱਥੇ। ਕਹਿੰਦਾ ਰੁਖਲਾ ਖੋਲ ਲੈਣਾ, ਰੋਟੀਆਂ ਚਲਾ ਲੈਣੀਆਂ ਨਾ।
ਪੈਨਸਟ ਹੈਗੀ ਇਹਨੂੰ ਕਿਹਾ ਤੂੰ ਪੈਨਸਟ ਹੀ ਬਣਾ ਦੇ।
ਆਹੋ, ਤੈਨੂੰ ਬਣਾਉਣਾ ਬਿਨਾਂ ਚਾਰ ਤੋਂ।
ਗਏ ਘੁੰਮਣਾ ਤੇ ਖਾਈ।
ਆਈ ਆ ਵੀ ਪ੍ਰਸ਼ਾਦੇ ਨਹੀਂ ਛਕਣੇ ਇਹਨਾਂ, ਘਰੋਂ ਵਟਾ ਕੇ ਲਿਆਏ ਆ ਨਰੀਆਂ।
ਉਹ ਚਾਹ ਬਣਾਈ ਸੀ ਉੱਥੇ ਜਾ ਕੇ ਸਾਲਾ ਉੱਥੇ
ਆਹੋ, ਪਲੀਲੀ ਉੱਤੇ ਜਮਾਂ ਨਾ ਪੱਤੀ ਵੀ ਦੂਜੀ ਸੀਗੀ ਹੋ ਗਈ।
ਪਰ ਉੱਥੇ ਸਾਫ ਸੀਗਾ ਦੀਂਦਾ ਪਾਣੀ ਪੂਰਾ।
ਡੂੰਘਾ ਕਿੰਨਾ, ਉਛਾਲ ਮਾਰ ਕੇ ਵੇਖ।
ਡੂੰਘਾ ਨਹੀਂ ਪਾਣੀ।
ਗੋਲਡਨ ਆਵਰ ਛੇ ਵੀ ਹੋਏ ਆ ਹਜੇ, ਦੋ ਘੰਟਿਆਂ ਨੂੰ ਹੋਰ ਕੱਢਣਾ ਹੈ, ਡੇਢ ਘੰਟੇ ਨੂੰ ਟਾਈਮ ਆ। ਫੇਰ ਆਊਗਾ ਜਹਾਜ਼, ਲੱਗੂਗਾ ਇੱਥੇ, ਫੇਰ ਚੜਾਵਾਂਗੇ ਮੋਟਰਸਾਈਕਲ ਵਗੈਰਾ। ਤੇ ਹੁਣੀ ਅਸੀਂ ਕੌਫੀ ਕੂਫੀ ਪੀ ਕੇ ਹਟੇ ਆ। ਮੈਂ ਤਾਂ ਪੀਤੀ ਨਹੀਂ ਗੀ ਕਿਉਂਕਿ ਕੈਫੀਨ ਸੈਂਸਿਟਿਵ ਆ ਥੋੜ੍ਹਾ ਜਿਹਾ ਮੈਂ ਵੀ, ਰਾਤ ਨੂੰ ਨੀਂਦ ਨਹੀਂ ਆਉਂਦੀ। ਹੁਣ ਅਸੀਂ ਪ੍ਰਸ਼ਾਦੇ ਖੋਲ੍ਹ ਲਏ, ਮਿੱਸੀਆਂ ਰੋਟੀਆਂ, ਦਹੀਂ ਵੀ ਲਿਆਉਣੀ ਭੁੱਲ ਗਏ ਉੱਥੇ, ਫਰਿੱਜ 'ਚ ਹੀ ਲਾ ਤੀ। ਅਚਾਰ ਸੀ ਉਹ ਵੀ ਭੁੱਲਿਆ ਏ, ਚਟਨੀ ਵੀ ਭੁੱਲਿਆ ਏ, ਇਕੱਲਾ ਮਿੱਸੀਆਂ ਰੋਟੀਆਂ ਲਿਆਂਦੀਆਂ। ਹੂੰ, ਪੂਰਾ ਹੀ ਸਾਫ਼ ਜਮਾਂ ਤਲਾ ਦਿੰਦਾ।
ਹੂੰ, ਬੜਾ ਉਧਰ ਬਾਲਾ ਵਧੀਆ ਸੋਹਣਾ ਦਿੰਦਾ ਇਹ।
ਇੱਥੇ ਡੂੰਘਾ ਘੱਟ ਆ, ਛਾਲ ਮਾਰ ਕੇ ਵੇਖ।
ਹਜੇ ਵੀ ਗੰਦਾ ਪਾਣੀ ਆਉਂਦਾ, ਫਿਰ ਵੀ ਸਾਫ ਆ।
ਹਾਂ, ਇੱਧਰ ਓਏ ਤਾਂਹੀਓ ਖਰਾਬ ਹੁੰਦਾ ਆ।
ਹੂੰ।
ਮੱਛੀਆਂ ਫੜੀ ਜਾਂਦਾ ਆ ਸਾਡੀ ਬੁੜੀ ਆ, ਬੁੜੀ ਆ ਕਿ ਬੰਦਾ?
ਬੰਦਾ। ਹੱਥ ਲਾ ਕੇ ਵੇਖਿਆ ਪਾਣੀ ਨੂੰ?
ਨਾ ਭੈਣ ਦੇ ਨਾ ਡਿੱਗ ਪਏਗਾ। ਰਹਿਣ ਦੇ, ਰਹਿਣ ਦੇ, ਉੱਥੇ ਲਾਵਾਂਗੇ ਆ ਤਾਂ। ਠੰਡਾ ਪਾਣੀ ਆ,
ਉਹ ਸੋ ਜਾ ਤਾਂ
ਕੋਸਾ ਜਿਹਾ
ਠੰਡਾ।
ਆਉਣਾ ਬਹੁਤ ਵਧੀਆ ਏ। ਆਈਂ ਬਹਿ ਚੰਗੀ ਤਰ੍ਹਾਂ। ਸਭ ਤੋਂ ਪਹਿਲਾਂ ਜਦੋਂ ਆਪਾਂ ਪੋਰਟ ਨੂੰ ਆਉਣੇ ਆ, ਇੱਥੇ ਆ ਨਾਕਾ ਲੱਗਿਆ ਬੰਗਾਂ ਦਾ, ਪੁਲਿਸ ਵਾਲੇ ਆ। ਇੱਥੇ ਮੋਟਰਸਾਈਕਲ ਦੀ ਆਪਦੀ ਰਜਿਸਟ੍ਰੇਸ਼ਨ ਤੇ ਉਹ ਹੁੰਦੀ ਆ ਜਿਹੜੀ ਓ ਆਰ ਸੀ ਆਰ ਹੁੰਦੀ ਆ, ਇੱਥੇ ਫਿਲੀਪੀਨ ਵਾਲਿਆਂ ਨੂੰ ਪਤਾ ਹੀ ਹੋਊਗਾ, ਉਹ ਕਰਨੀ ਪੈਂਦੀ, ਦੇਣੀ ਪੈਂਦੀ ਆ, ਉਹਦੀ ਇਹ ਲਿਖਦੇ ਆ ਤੇ ਇੱਕ ਲਾਇਸੈਂਸ ਦੇਣਾ ਪੈਂਦਾ ਜਾਂ ਕੋਈ ਵੀ ਹੋਰ ਵੈਲਿਡ ਆਈਡੀ ਹੁੰਦੀ ਆ ਜਿਹੜੀ। ਫਿਰ ਉਹਦੇ ਬਦਲੇ ਟਿਕਟ ਦੇ ਦਿੰਦੇ ਆ ਚਾਲੀਆਂ ਰੁਪਈਆਂ ਦੇ ਵਿੱਚ, ਵੀਹ ਰੁਪਏ ਇੱਕ ਜਣੇ ਦੇ ਲੈਂਦੇ ਆ। ਤੇ ਜਿਹੜੇ ਜਿਹੜੀ ਟਿਕਟ ਲੱਗਣੀ ਆ ਉਹਦੀ ਦੂਜਾ ਕੀ ਨਾਂ ਲੈਂਦੇ ਆ ਉਹਨੂੰ, ਜਹਾਜ਼ ਦੀ, ਉਹ ਹੁਣ ਜਹਾਜ਼ ਦੇ ਵਿੱਚ ਹੀ ਦੇਣੀ ਪੈਂਦੀ ਆ। ਪਹਿਲਾਂ ਸਾਨੂੰ ਉੱਥੇ ਦਿੰਦੇ ਹੁੰਦੇ ਸੀਗੇ ਤੇ ਪਿਛਲੀ ਵਾਰ ਆਏ ਸੀ, ਤੇ ਹੁਣ ਉਹ ਕਹਿੰਦੇ ਵੀ ਜਹਾਜ਼ ਦੇ ਵਿੱਚ ਹੀ ਕਿਰਾਇਆ ਦੇ ਦਿਓ ਆਪਦਾ। ਸੱਤ ਵੱਜ ਕੇ ਬਾਰਾਂ ਮਿੰਟ ਹੋ ਗਿਆ ਤੇ ਜਹਾਜ਼ ਆ ਕੇ ਇੱਥੇ ਲੱਗ ਗਿਆ ਫੈਰੀ। ਹੁਣ ਇੱਥੇ ਆਪਾਂ ਚੜਾਵਾਂਗੇ, ਉਹ ਕਿਹੜਾ ਪਤਾ ਕਰ ਲਗੇ। ਇੱਥੇ ਚੜਾ ਕੇ ਇਹ ਤੋਂ ਬਾਅਦ ਵਿਹਲੇ ਹੋ ਕੇ ਬਹਿ ਜਾਂਗੇ। ਮੋਟਰਸਾਈਕਲ ਹਜੇ ਆਪਣੇ ਉੱਥੇ ਹੀ ਪਏ ਆ, ਹਜੇ ਤਾਂ ਸੈੱਟ ਕਰਕੇ ਲਾ ਰਹੇ ਆ। ਇਹ ਤਾਂ ਵੀ ਇੱਧਰੋਂ ਉਤਾਰਨ ਲੱਗਦੇ ਉਹਨਾਂ ਨੂੰ ਮੋਟਰਸਾਈਕਲ ਵਗੈਰਾ, ਫੇਰ ਇਹ ਤੋਂ ਬਾਅਦ ਚ ਚੜਾਉਣ ਲੱਗਣਗੇ। ਜਿੰਨਾ ਟਾਈਮ ਜਹਾਜ਼ ਨਹੀਂ ਆਉਂਦਾ ਉਹਨਾਂ ਟਾਈਮ ਆ ਡਾਊਨਲੋਡ ਕਰੀ ਜਾਂਦੇ ਆ, ਕਿਉਂਕਿ ਉੱਥੇ ਨਾ ਰੇਂਜ ਨਹੀਂ ਆਉਂਦੀ ਸਮੁੰਦਰ ਦੇ ਵਿਚਾਲੇ, ਤਾਂ ਇਹ ਆਫਲਾਈਨ ਕਰ ਰਹੇ ਆ। ਬਾਕੀ ਰਾਹ 'ਚ ਜਾਣ ਨਾਲ ਉਧਰਲੇ ਪਾਸੇ ਜਾ ਕੇ ਗਾਣੇ ਚਲਾਵਾਂਗੇ। ਉਧਰ ਆਈਲੈਂਡ ਤੇ ਰੇਂਜ ਕਹਿੰਦੇ ਸ਼ਾਇਦ ਘੱਟ ਹੀ ਆਵੇ।
ਉਹਨੇ ਡਿਲੀਟ ਮਾਰਤੇ ਉਹਨੇ।
ਇੱਥੇ ਆਵੇ ਪੀਸੋ ਵਾਈਫਾਈ ਲੱਗਿਆ ਵਾ ਇਹਨਾਂ ਦਾ। ਆਹ ਮਸ਼ੀਨ ਆ, ਇਹਦੇ ਵਿੱਚ ਇੱਕ ਰੁਪਿਆ ਪਾਓ, ਪੰਜ ਮਿੰਟ ਵਾਸਤੇ ਚੱਲਦਾ ਏ ਇੱਕ ਪੀਸੋ। ਸੱਤ ਪੰਤਾਲੀ ਹੋ ਗਿਆ, ਹੁਣ ਆਇਆ ਦੂਜਾ ਜਹਾਜ਼, ਇਹ ਤੇ ਲਾਉਣ ਲੱਗੇ ਆ, ਇਹ ਤੇ ਚੜਾਂਗੇ। ਪਿਛਲੀ ਪਿਛਲੀ ਵਾਰ ਵੀ ਅਸੀਂ ਇਹ ਤੇ ਸੀ ਤੇ ਹੁਣ ਵੀ ਇਹ ਤੇ ਹੀ ਆ। ਛੋਟਾ ਨਹੀਂ, ਇਹ ਲੰਮਾ ਬਹੁਤ ਆ। ਬੰਦਾ ਮੱਖੀ ਮੱਖੀ ਹਨਾ, ਮੱਖੀ ਕਿੰਦਾ।
ਕਿੰਦਾ ਕਿੰਦਾ
ਇੱਦਾਂ ਬਲੌਗ ਤਾਂ ਸਾਰਾ ਰਾਹ ਹੀ ਲੰਘ ਜਾਣਾ।
ਉਹ ਵੇ ਪੀਲਾ ਲੱਗਾ ਪਿਆ ਸੀ, ਚੜਾਉਂਦੇ ਨੀ ਗੇ।
ਘਰੇ ਪਹੁੰਚਾ, ਉੱਥੇ ਪਹੁੰਚਾਂਗੇ ਫੇਰ ਸੌਂਗੇ, ਕੱਲ੍ਹ ਨੂੰ ਸ਼ੁਰੂ ਹੋਣਾ ਤੇ।
ਉਹ ਸਿਫਾਰਸ਼ ਲਾਈ ਆ ਉਹਨੂੰ।
ਹਾਂ ਵੀ ਚੱਲੇ ਆ। ਸਾਨੂੰ ਚੜ੍ਹਾਤਾ, ਕਹਿੰਦੇ ਟਿਕਟ ਹੈਗੀ ਆ, ਤੁਸੀਂ ਜਾ ਵੜੋ। ਮੋਟਰਸਾਈਕਲ ਇੱਕ ਲਵਾ ਲਿਆ ਤੇ ਲਾਲੇ ਕਾ ਉੱਥੇ ਹੀ ਖੜਾ ਹੋਇਆ ਹਜੇ, ਉਹ ਉਹਨੂੰ ਫੋਨ ਲਾਵਾਂਗੇ ਬਾਅਦ ਚ ਆਉਣਗੇ। ਆਹ ਕੜੇ ਲੱਗੇ ਵੇ ਇਹਨਾਂ ਨਾਲ, ਇਹਨਾਂ ਨਾਲ ਸੰਗਲ ਰੱਸੀਆਂ ਪਾ ਕੇ ਬੰਨ੍ਹ ਦਿੰਦੇ ਆ ਉਹ। ਅਸੀਂ ਤਾਂ ਇੱਥੇ ਬਾਹਰ ਆ ਕੇ ਬਹਿ ਗਏ ਆ।
ਉਦੋਂ ਦਾ ਜਦੋਂ ਆਪਾਂ ਗਏ ਸੀ ਨਵੰਬਰ, ਜਦੋਂ ਗੱਡੀਆਂ ਹੀ ਸਾਰੀਆਂ ਤਿੰਨ ਸੀਗੀਆਂ
ਗਿਣਤੀ ਦੀਆਂ ਉਦੋਂ
ਤੇ ਸਾਰੇ ਪੰਜ ਮੋਟਰਸਾਈਕਲ ਸੀ, ਤਿੰਨ ਗੱਡੀਆਂ ਸੀ ਉਦੋਂ।
ਹੂੰ।
ਤੇ ਟਰੱਕ ਸੀ ਉਦੋਂ।
ਉਹ ਤਿੰਨ ਹੋਰ ਖੜ ਗਈਆਂ, ਉਹ ਤਾਂ ਹੋਰ ਤੇ ਜਾਣਗੇ ਓਏ ਪਿੱਛੇ ਉਹ ਆਈਆਂ।
ਆਹ ਆ ਉਹ ਤਾਂ ਨਹੀਂ ਆਉਂਦੀਆਂ।
ਗਿਆ ਬਹੁਤ ਹੋਣਗੀਆਂ ਉੱਥੇ।
ਹਾਂ ਕਹਿੰਦੀ ਕੀ ਆਨੇ ਆ ਅਸੀਂ, ਹਜੇ ਤਾਂ ਨਹੀਂ ਤੁਰੇ, ਨੌ ਵੱਜ ਗਏ।
ਹੁਣ ਗਾਰਡ ਕੁੱਟਣਾ
ਇਹਦਾ ਕੀ ਕਹਿਣਾ,
ਹੈਂ।
ਜਿਹੜਾ ਤਾਂ ਚਲਾਉਂਦਾ ਉਹ ਕਿਸ਼ਤ ਆਇਆ, ਉਹਨੂੰ ਕੁੱਟਣਾ ਲਿਆ।
ਕੈਪਟਨ ਹੁੰਦਾ ਮੈਂ।
ਕੈਪਟਨ ਨਹੀਂ, ਉਹਨਾਂ ਬਣਾ ਕੇ ਰੱਖਣੀ ਆ, ਉਹਨਾਂ ਡੋਬ ਦੇ ਫੁੱਦ। ਸਹੀ ਗੱਲ ਆ, ਬਣਾ ਕੇ ਰੱਖੋ।
ਆਹੋ, ਤੇ ਉਹ ਆਪ ਵੀ ਨਾਲ ਡੁੱਬੂਗਾ।
ਉਹਦਾ ਨਾਲ ਹੀ ਡੁੱਬੂਗਾ ਤਾਂ ਬੈਠਾ ਆਪਣੇ
ਉਹਦਾ ਤੈਰਨਾ ਆਉਂਦਾ, ਡੁੱਬੀ ਜੂਗਾ
ਤੈਰਨਾ ਆਉਂਦਾ।
ਤੋਂ।
ਅਗਲਾ।
ਆਹ ਲਾਲੇ ਕਾ ਭੈਣ ਓਲੰਪਿਕ ਚੈਂਪੀਅਨ ਰਿਹਾ ਹੈ ਗੁਰੂ ਜੀ।
ਉਹ ਉੱਤੇ ਮਾਰੀ ਜੂ ਬਾਹਾਂ ਹੀ ਉੱਤੇ ਨਹੀਂ ਇਹਨੂੰ ਛੱਪੜ ਜਿਹੇ ਨਹੀਂ ਤੈਰਨਾ ਆਉਂਦਾ, ਇਹ ਸਮੁੰਦਰ 'ਚ
ਬਸ ਰਾਤੋਂ ਕਰ ਦਿਓ ਗੇਟ। ਅਲਿਸਨਾ ਅਲਿਸਨਾ ਕਮੀ।
ਰਾਤ ਸਹੀ ਗੱਲ ਆ।
ਅਲਿਸ ਨਾ ਕੰਮ ਅਲਿਸ। ਨੌ ਬੱਤੀ ਹੋ ਗਏ ਹਜੇ, ਹੁਣ ਤੁਰਨ ਲੱਗੇ ਆ। ਗਿਆਰਾਂ ਵੱਜ ਗਏ। ਢਾਈ ਘੰਟੇ ਕਿਹਾ ਸੀ ਤੇ ਤਿੰਨ ਹੀ ਲੱਗ ਗਏ ਆ। ਪੂਰੇ ਬਾਰਾਂ ਵੱਜ ਕੇ ਦਸ ਮਿੰਟ ਹੋ ਗਏ, ਹੁਣ ਪਹੁੰਚੇ ਆ ਅਸੀਂ POLILIAO ISLAND। ਤੇ ਹੁਣ ਜਾ ਕੇ ਮੋਟਰਸਾਈਕਲ ਵਗੈਰਾ ਕੱਢਦੇ ਆ ਤੇ ਫਿਰ ਉੱਥੇ ਪਹੁੰਚਾਂਗੇ ਜਿੱਥੇ ਚੈੱਕ ਇਨ ਕਰਨਾ ਆਪਾਂ। ਕਿਵੇਂ ਰਿਹਾ ਤੁਹਾਡਾ ਮਾਹੌਲ?
ਮਾਹੌਲ ਠੀਕ ਆ। ਜਦੋਂ ਆਪਾਂ ਨਵੰਬਰ 'ਚ ਆਏ ਸੀ ਨਾ, ਉਦੋਂ ਇੰਨਾ ਰਸ਼ ਨਹੀਂ ਸੀਗਾ, ਕਿਉਂਕਿ ਨਵੰਬਰ 'ਚ ਹੁੰਦੀ ਆ ਮੀਂਹਾਂ ਦੀ ਰੁੱਤ, ਉਦੋਂ ਲੋਕ ਘੱਟ ਨਹਾਉਣ ਆਉਂਦੇ ਆ।
ਹਾਂ ਹਾਂ
ਉਦੋਂ ਸਿਰਫ ਹੀ ਤਿੰਨ ਗੱਡੀਆਂ ਸੀਗੀਆਂ ਤੇ ਪੰਜ ਮੋਟਰਸਾਈਕਲ ਸੀਗੇ।
ਤੇ ਯਾਰ ਕੀ ਆ, ਪੂਰੇ ਫੁੱਲ ਲੋਡਡ।
ਤੇ ਜੇ ਅੱਜ ਦੇ ਹਿਸਾਬ ਨਾਲ ਦੇਖਿਆ ਜਾਵੇ, ਜਿਹੜੇ ਹਿਸਾਬ ਨਾਲ ਗਰਮੀ ਆ, ਫੁੱਲ ਭਰਿਆ ਹੋਇਆ ਸੀ, ਇੱਥੇ ਵੀ ਫੁੱਲ ਮਾਹੌਲ ਹੋਊਗਾ।
ਹਾਂ ਹਾਂ
ਕੱਲ੍ਹ ਨੂੰ ਦੇਖਾਂਗੇ ਬਾਕੀ ਕੀ ਬਣਦਾ। ਤੇ ਰਾਤ ਦੇ ਆਲਮੋਸਟ ਮਿਡਨਾਈਟ ਹੋ ਚੁੱਕੀ ਹੈ, ਕਿਉਂਕਿ ਬਾਰਾਂ ਵੱਜ ਚੁੱਕੇ ਆ, ਬਾਰਾਂ ਪਲੱਸ ਟਾਈਮ ਹੋ ਗਿਆ।
ਹੁਣ ਤਾਂ ਬਾਰਾਂ ਤੋਂ ਉੱਤੇ ਹੋ ਗਿਆ।
ਤੇ ਹੁਣ ਅਸੀਂ ਕਰਨਾ ਕੀ ਆ, ਜੇ ਕੋਈ ਖਾਣਾ ਪਾਣੀ ਮਿਲ ਗਿਆ ਠੀਕ ਆ, ਉਹ ਲਵਾਂਗੇ ਤੇ ਸੁਬਾਹ ਬਣਾਵਾਂਗੇ, ਟਾਈਮ ਨਾਲ ਖਾਵਾਂਗੇ। ਤੇ ਹੁਣ ਫਿਲਹਾਲ ਜਿਹੜੀ ਚਾਰ ਪੰਜ ਘੰਟੇ ਵਧੀਆ ਨੀਂਦ ਆਊਗੀ, ਉਹ ਸੌਵਾਂਗੇ ਰਿਲੈਕਸ ਹੋ ਕੇ, ਤੇ ਬਾਕੀ ਸੁਬਾਹ ਦੱਸਾਂਗੇ ਕੀ ਬਣਦਾ।
ਹੂੰ ਲਾਲੇ ਕਿਆ ਕਿਵੇਂ ਵਿਆਹ ਹੈ ਜੀ, ਖਰਾਬ ਰਿਹਾ ਕੰਮ ਉਹਦਾ ਤਾਂ। ਚੱਡੇ ਨੇ ਨਾ ਸਭ ਤੋਂ ਪਹਿਲਾਂ ਅਸੀਂ ਲਾਤਾ ਸੀਗਾ ਮੋਟਰਸਾਈਕਲ ਚੱਡੇ ਦਾ, ਹੁਣ ਉਹਦਾ ਨਿਕਲੂਗਾ ਸਭ ਤੋਂ ਬਾਅਦ ਬਾਅਦ ਚੋਂ। ਤੇ ਆਹ ਲਾਲੇ ਕੇ ਦੀ ਪੀ ਸੀ ਐਕਸ ਮਗਰ ਲੱਗੀ ਵੀ ਸੀ, ਇਹ ਪਹਿਲਾਂ ਨਿਕਲਿਆ ਹੀ ਆ। ਤੇ ਹੁਣ ਚੱਡੇ ਨੂੰ ਹੀ ਡਿੱਕੀ ਜਾਂਦੇ ਆ ਅਸੀਂ।
ਆ ਬਾਈ ਹੁਣ ਲੈ ਕੇ ਚੱਲਿਆ ਏ ਉੱਥੇ। ਅਸੀਂ ਪੰਜ ਸੌ ਰੁਪਿਆ ਆਨਲਾਈਨ ਮੈਂ ਭਰਿਆ ਸੀਗਾ ਤੇ ਜਿਹੜਾ ਰਹਿੰਦਾ ਏ ਉਹ ਕਹਿੰਦੇ ਵੀ ਕੱਲ੍ਹ ਨੂੰ ਜਦੋਂ ਚੈੱਕ ਆਊਟ ਕਰੋਗੇ ਉਦੋਂ ਭਰ ਦਿਓ।
ਆ ਡੁੱਬ ਜਾਏਗਾ, ਡੁੱਬ ਜਾਏਗਾ। ਚੱਲ
ਹਾਂ, ਇਹ ਕਮਰਾ ਤਾਂ ਲਿਜਾ ਰਿਹਾ। ਸਮਾਨ ਚੱਕ ਲਿਓ ਹੁਣ, ਡੀਕਦੇ ਕਿਹਨੂੰ ਆ? ਸਮਾਨ ਤਾਂ ਚੱਕ ਲਿਓ ਸਾਰਾ।
ਚੱਕ ਲੈ, ਦੋਵੇਂ ਜਣੇ ਉੱਠ ਜਾਈ ਜਾਂਦੇ ਤਾਂ।
ਦੀ ਰਿਸੈਪਸ਼ਨ ਆ ਦੂਜੀ, ਉਹ ਬਾਰ ਵਗੈਰਾ ਜਿਹੜੀ ਹੁੰਦੀ ਆ, ਤੇ ਆਹ ਕਮਰੇ ਆ।
ਤੇ ਇਹਦਾ ਮੇਰੇ ਤੇ ਮੈਂ ਦੱਸੂਗਾ, ਮੈਂ ਦੱਸਦਾ ਇੱਕ ਗੱਲ। ਤੇ ਅਸੀਂ ਪਤਾ ਪਿਛਲੀ ਛੁੱਟੀ ਤੇ ਗਏ ਸੀਗੇ, ਨਾਲ ਸਾਡੇ ਬੱਗੋ ਗਿਆ ਸੀਗਾ, ਤੇ ਉੱਥੇ ਸਾਡੇ ਪਹਿਲਾਂ ਉਹਨਾਂ ਨਾਲ ਸਾਨੇ ਸਾਡੇ ਨਾਲ ਉਹਨਾਂ ਨੇ ਸਕੈਮ ਕੀਤਾ।
ਹੂੰ ਹੂੰ
ਪਹਿਲਾਂ ਕਹਿੰਦੇ ਤੁਹਾਨੂੰ ਏਅਰਪੋਰਟ ਵਾਲਾ ਰੂਮ ਦੇਵਾਂਗੇ, ਖੁੱਲ੍ਹਾ ਰੂਮ ਦੇਵਾਂਗੇ।
ਕਮਰਾ ਬਾਅਦ ਚੋਂ ਕਹਿੰਦੇ ਹਜ਼ਾਰ ਰੁਪਇਆ ਘਟਾਵਾਂਗੇ ਨਾ।
ਅਸੀਂ ਗਏ ਸੀ ਬਤਾਂਗਸ, ਤੇ ਬਾਅਦ ਵਿੱਚ ਸਾਲਿਆਂ ਨੇ ਸਾਨੂੰ ਦਿੱਤਾ ਨੋਰਮਲ ਰੂਮ। ਉਹਦੇ ਵਿੱਚ ਇੰਨੀ ਗਰਮੀ, ਅਸੀਂ ਔਖੇ ਹੋ ਕੇ ਪਏ। ਕੁਛ ਜਾਣੇ ਸਾਡੇ ਥੱਲੇ ਪਏ ਤੇ ਬੈੱਡ ਸੀਗਾ ਉੱਪਰ ਹੇਠਾਂ ਵਾਲਾ, ਤੇ ਉਸ 'ਤੇ ਅਸੀਂ ਪਏ ਤੇ ਔਖੇ ਹੋ ਕੇ ਪਏ। ਰਾਤ ਨੂੰ ਇੰਨੀ ਗਰਮੀ, ਭੀੜਾ ਕਮਰਾ। ਪਹਿਲਾਂ ਸਾਨੂੰ ਕਹਿੰਦੇ ਏਅਰਕੂਨ ਵਾਲਾ ਰੂਮ ਦੇਵਾਂਗੇ, ਤੇ ਬੱਗੋ ਕਹਿੰਦਾ ਵੀ ਇਸ ਤੋਂ ਬਾਅਦ ਅੱਗੇ ਤੋਂ ਬਾਅਦ ਮੈਂ ਤੁਹਾਡੇ ਨਾਲ ਛੁੱਟੀ 'ਤੇ ਨਹੀਂ ਜਾਂਦਾ ਗਾ, ਵੀ ਜਿਹੜੇ ਹਿਸਾਬ ਨਾਲ ਮੇਰੇ ਨਾਲ ਐਤਕੀ ਹੋਈ ਆ ਕਮਰੇ ਵਾਲੀ।
ਹੂੰ
ਤੇ ਐਤਕੀ ਆ ਕੇ ਦੇਖਿਆ ਬੱਗੋ ਆਇਆ ਨਹੀਂ ਗਾ, ਤੇ ਐਤਕੀ ਬਹੁਤ ਵਧੀਆ ਮਾਹੌਲ ਆ। ਤੇ ਹੁਣ ਗੁਰਦੀਪ ਦਿਖਾ, ਅੰਦਰ ਜਾ ਕੇ ਰੂਮ ਦਿਖਾ।
ਅੱਗੇ ਅਸੀਂ ਬਹੁਤ ਜ਼ਿਆਦਾ ਛੁੱਟੀਆਂ ਤੇ ਘੁੰਮੇ ਆ ਪਹਿਲਾਂ ਵੀ, ਪਰ ਸਾਨੂੰ ਬਜਟ ਦੇ ਵਿੱਚ, ਅੰਡਰ ਬਜਟ ਦੇ ਅੰਡਰ ਬਜਟ ਦੇ ਵਿੱਚ, ਮਤਲਬ ਕਿ ਐਤਕੀ ਬਾਈ ਸੌ ਰੁਪਏ ਦੇ ਵਿੱਚ ਸਭ ਤੋਂ ਬੈਸਟ ਕਮਰਾ ਮਿਲਿਆ, ਅਫੋਰਡੇਬਲ ਦੇ ਵਿੱਚ ਪੂਰਾ ਬੈਸਟ ਕਮਰਾ। ਤੇ ਰੂਮ ਟੂਰ ਸ਼ੁਰੂ ਹੋਣ ਜਾ ਰਿਹਾ ਏ, ਤਿੰਨ ਦੋ ਇੱਕ। ਇੱਧਰ ਵਿਊ ਕੱਲ੍ਹ ਸੁਬਾਹ ਪਤਾ ਲੱਗੂਗਾ।
ਉਹ ਭੈਣ ਦਾ ਪੈਂਦਾ ਲਾ ਉਹਨੇ ਕਿਹਾ ਕਹੀ ਮੇਰਾ ਹਾਲਾ ਇਹ ਲੀਡਰ ਲਾਇਦਾ ਇਹਨਾਂ ਦਾ।